Ajnala ਹਲਕੇ ਦੇ ਵਿੱਚ ਰਾਵੀ ਦਰਿਆ ਦਾ ਬੰਨ੍ਹ ਟੁੱਟਣ ਤੋਂ ਬਾਅਦ ਹੜ੍ਹ ਨੇ ਭਿਆਨਕ ਰੂਪ ਧਾਰ ਲਿਆ ਹੈ। ਕਰੀਬ 15,000 ਲੋਕ ਇਸ ਹੜ੍ਹ ਨਾਲ ਪ੍ਰਭਾਵਿਤ ਹੋਏ ਨੇ, ਜਦਕਿ ਲਗਭਗ 2000 ਲੋਕ ਅਜੇ ਵੀ ਪਾਣੀ ਦੇ ਵਿੱਚ ਫਸੇ ਦੱਸੇ ਜਾ ਰਹੇ ਨੇ। ਐਸੇ ਗੰਭੀਰ ਹਾਲਾਤਾਂ ਦੇ ਵਿੱਚ ਜਿੱਥੇ ਸਰਕਾਰੀ ਪ੍ਰਬੰਧ ਨਾਕਾਮੀ ਨਜ਼ਰ ਆ ਰਹੇ ਨੇ, ਉੱਥੇ ਸਥਾਨਕ ਨੌਜਵਾਨਾਂ ਨੇ ਅੱਗੇ ਆ ਕੇ ਰਾਹਤ ਕਾਰਜ ਦੀ ਕਮਾਨ ਸੰਭਾਲ ਲਈ। ਕੱਲ੍ਹ ਦੁਪਹਿਰ ਤੋਂ ਬਾਅਦ ਹੀ ਦਰਜਨਾਂ ਨੌਜਵਾਨ ਟਰੈਕਟਰ ਟਰਾਲੀਆਂ ਦੀ ਮਦਦ ਦੇ ਨਾਲ ਪਿੰਡਾਂ ਦੇ ਘਰਾਂ ਦੇ ਵਿੱਚ ਫਸੇ ਲੋਕਾਂ ਨੂੰ ਕੱਢ ਕੇ ਸੁਰੱਖਿਅਤ ਥਾਵਾਂ ਤੇ ਪਹੁੰਚਾ ਰਹੇ ਨੇ। ਕਈ ਥਾਵਾਂ ਤੇ 5-5 ਫੁੱਟ ਗਹਿਰਾ ਪਾਣੀ ਵਿੱਚ ਉਤਰ ਕੇ ਇਹ ਨੌਜਵਾਨ ਔਰਤਾਂ, ਬੱਚਿਆਂ ਅਤੇ ਬਜ਼ੁਰਗਾਂ ਨੂੰ ਸੁਰੱਖਿਅਤ ਢੰਗ ਦੇ ਨਾਲ ਬਾਹਰ ਕੱਢ ਰਹੇ ਨੇ। ਖਾਸ ਗੱਲ ਇਹ ਹੈ ਕਿ ਇਹ ਸੇਵਾ ਪੂਰੀ ਤਰ੍ਹਾਂ ਆਪਣੇ ਹੀ ਸਰੋਤਾਂ ਦੇ ਨਾਲ ਕੀਤੀ ਜਾ ਰਹੀ ਹੈ। ਨੌਜਵਾਨ ਆਪਣੇ ਘਰਾਂ ਤੋਂ ਹੀ ਤੇਲ ਭਰ ਕੇ ਅਤੇ ਆਪਣੇ ਟਰੈਕਟਰ ਟਰਾਲੀਆਂ ਲਗਾ ਕੇ ਫਸੇ ਹੋਏ ਲੋਕਾਂ ਦੀ ਮਦਦ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਲੋਕ ਸਾਡੇ ਆਪਣੇ ਹਨ ਅਤੇ ਉਹਨਾਂ ਨੂੰ ਬਚਾਉਣਾ ਸਾਡਾ ਫਰਜ਼ ਹੈ।
ਮੇਰਾ ਨਾਮ ਜੀ ਸੰਨੀ ਆ ਵੀਰੇ।
ਕਿਹੜਾ ਪਿੰਡ ਹੈ ਜੀ?
ਆਪਾਂ ਦਾਦੂਪੁਰ ਤੋਂ ਆ, ਮਜੀਠੇ ਦੇ ਕੋਲੋਂ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਕੰਮ ਕਰਨ ਦੇ ਜੇ? ਕੀ ਪੇਡ ਜੇ ਜਾਂ ਸੇਵਾ 'ਚ ਕਰਨ ਦੇ ਜੇ?
ਨਹੀਂ ਜੀ, ਬਿਲਕੁਲ ਅਸੀਂ ਸੇਵਾ ਤੇ ਕਰਨ ਦੇ ਆ। ਕੱਲ ਦਾ ਜਦੋਂ ਵੀ ਸਾਨੂੰ ਮਤਲਬ ਇਸ ਚੀਜ਼ ਦਾ ਪਤਾ ਲੱਗਾ ਏ ਕਿ ਇੱਥੇ ਇਹ ਮੁਸੀਬਤ ਆ ਗਈ ਹੈ, ਤੇ ਅਸੀਂ ਕੱਲ ਦੇ ਹੀ ਦੁਪਹਿਰਾਂ ਦੇ ਇੱਥੇ ਆ, ਰਾਤ ਦੇ 2 ਵਜੇ ਤੱਕ ਵੀ ਇੱਥੇ ਰਹੇ ਆ। ਹੁਣ ਵੀ ਸਵੇਰ ਦੇ ਇੱਥੇ ਆ। ਕੁਝ ਅਸੀਂ ਬੰਦੇ ਰੈਸਕਿਊ ਕਰਕੇ ਲਿਆ ਰਹੇ ਆ, ਕੁਝ ਉਧਰੋਂ ਰਾਸ਼ਨ ਲੈ ਕੇ ਆ ਰਹੇ ਆ।
ਕਿੰਨੇ ਕੁ ਬੰਦੇ ਹੁਣ ਤੱਕ ਤੁਸੀਂ ਰੈਸਕਿਊ ਕਰ ਲਏ?
ਅਸੀਂ ਜ਼ਿਆਦਾ ਨਹੀਂ ਤਾਂ 30, 40, 50 ਬੰਦੇ ਰੈਸਕਿਊ ਕਰਕੇ ਖੜੇ ਆ। ਨਾਲ NDRF ਦੀਆਂ ਬੋਟਾਂ ਉਧਰ ਸਮਾਧਵਾਲ ਗੁਰਦੁਆਰੇ ਕੋਲੇ ਛੱਡ ਕੇ ਆਏ ਆ ਤੇ ਉਧਰੋਂ ਫਿਰ ਨਾਲ ਹੀ ਅਸੀਂ।
ਅਗਲੇ ਬੰਨੇ ਕੀ ਹਾਲਾਤ ਨੇ ਹੁਣ?
ਅਗਲੇ ਬੰਨੇ ਪਾਣੀ ਬਹੁਤ ਆ ਜੀ ਹਜੇ ਵੀ। ਪਾਣੀ ਇੱਧਰ ਮਤਲਬ ਹੁਣ ਫਤਿਹਗੜ੍ਹ ਵਾਲੀ ਸਾਈਡ ਨੂੰ ਮਾਰ ਕਰ ਰਿਹਾ ਹੈ ਜ਼ਿਆਦਾ। ਦੇਖੋ ਹੁਣ ਅੱਗੇ ਜੋ ਵੀ ਆ, ਕੀ ਕਹਿ ਸਕਦੇ ਆ।
ਕਿਹੋ ਜਿਹਾ ਮਹਿਸੂਸ ਹੋ ਰਿਹਾ ਤੁਹਾਨੂੰ ਲੋਕਾਂ ਦੀ ਮਦਦ ਕਰਨ ਵਾਸਤੇ?
ਮਹਿਸੂਸ, ਮੁਸੀਬਤ ਦੇ ਵੇਲੇ ਸਾਰਿਆਂ ਨੂੰ ਇੱਕ ਦੂਜੇ ਦੇ ਕੰਮ ਆਉਣਾ ਚਾਹੀਦਾ, ਬਸ ਇਹੀ ਆ। ਅਸੀਂ ਤਾਂ ਸਾਰਿਆਂ ਨੂੰ ਕਹਿੰਦੇ ਆ ਵੀ ਜਿਹੜਾ ਵੀ ਕੋਈ ਕਿਸੇ ਦੇ ਕਿਸੇ ਵੀ ਤਰੀਕੇ ਨਾਲ ਕੰਮ ਆ ਸਕਦਾ, ਉਹ ਕਰੋ।
ਕਿੰਨੇ ਘੰਟੇ ਤੋਂ ਲਗਾਤਾਰ ਚੱਲ ਰਹੇ ਤੁਸੀਂ?
ਅਸੀਂ ਲਾ ਲਓ ਜੀ, ਕੱਲ ਦੁਪਹਿਰ ਦੇ ਇੱਥੇ ਹੀ ਆ ਜੀ। ਹਾਂ, ਮਤਲਬ 24 ਘੰਟੇ ਤੋਂ।
ਮੰਨ ਸਕਦੇ ਕਿ ਪੰਜਾਬੀ ਹੀ ਪੰਜਾਬੀ ਦੇ ਕੰਮ ਆਉਂਦਾ।
ਬਿਲਕੁਲ ਜੀ, ਬਿਲਕੁਲ।
ਇਹ ਆਪਾਂ ਕਹੀਏ ਵੀ ਭਾਵਨਾ ਜਿਹੜੀ ਆ ਸਾਡੇ ਸੇਵਾ ਦੀ ਜ਼ਿਆਦਾ ਆ, ਇਸ ਕਰਕੇ ਅਸੀਂ ਲੋਕ ਇੱਕ ਦੂਜੇ ਦੀ ਸੇਵਾ ਜਿਹੜੀ ਉਹ ਕਰ ਰਹੇ ਆ।
ਬਿਲਕੁਲ ਜੀ, ਜਦੋਂ ਮੁਸੀਬਤ ਆਪਣਿਆਂ ਤੇ ਆਈ ਆ, ਇਹ ਕਿਸੇ ਬਗਾਨੇ ਤੇ ਤੇ ਆਈ ਨਹੀਂ ਆ, ਸਾਰੇ ਆਪਦੇ ਹੀ ਆ। ਜਦੋਂ ਆਪਦਿਆਂ ਤੇ ਮੁਸੀਬਤ ਆਈ ਤੇ ਜੇ ਆਪਦੇ ਹੀ ਨਾ ਕੋਲੇ ਲੱਗੇ ਤਾਂ ਫਿਰ ਕੌਣ ਲੱਗੇਗਾ ਜੀ? ਇਹ ਚੀਜ਼।
ਬਹੁਤ ਬਹੁਤ ਮੇਰਾ ਨਾਮ ਸਿਮਰਜੀਤ ਸਿੰਘ ਜੀ।
ਆਪਣਾ ਨਾਮ ਬੋਲੋ ਭਾਜੀ ਆਪਣਾ। ਤੇ ਕਿਹੜਾ ਪਿੰਡ ਹੈ ਜੀ?
ਪਿੰਡ ਦਾਦੂਪੁਰਾ।
ਠੀਕ ਹੈ ਜੀ।
ਇੱਥੇ ਸੇਵਾ ਲਈ ਆਏ ਹੋਏ ਆ ਜੀ।
ਕਿਹੜਾ ਪਿੰਡ ਹੈ ਜੀ ਜਿੱਥੇ?
ਇਹ ਪਿੰਡ ਰਮਦਾਸ ਜੀ।
ਠੀਕ ਹੈ ਜੀ, ਕਿੰਨੇ ਲੋਕਾਂ ਨੂੰ ਰੈਸਕਿਊ ਕਰ ਚੁੱਕੇ ਜੀ?
ਅਸੀਂ ਤਕਰੀਬਨ 500-600 ਬੰਦਾ ਰੈਸਕਿਊ ਕਰ ਚੁੱਕੇ ਹਾਂ ਜੀ।
ਇਸੇ ਪਿੰਡ ਦੇ?
ਕਿੰਨਾ ਚਿਰ ਹੋ ਗਿਆ ਤੁਹਾਨੂੰ ਲੱਗਿਆਂ ਨੂੰ?
ਅਸੀਂ ਕੱਲ ਦੁਪਹਿਰ ਦੇ ਲੱਗੇ ਹੋਏ ਆ ਜੀ, 1 ਵਜੇ ਦੇ।
ਕੋਈ ਪੈਸਾ ਪੂਸਾ ਜਾਂ ਸੇਵਾ ਜੀ?
ਨਾ ਜੀ ਨਾ, ਸੇਵਾ। ਬਾਬੇ ਨਾਨਕ ਨੇ ਸੇਵਾ ਹੀ ਬਖਸ਼ੀ, ਸੇਵਾ ਹੀ ਕਰ ਰਹੇ ਆ ਜੀ।
ਤੇਲ ਪਾਣੀ ਦਾ?
ਕੋਈ ਕਿਸੇ ਚੀਜ਼ ਦੀ ਲੋੜ ਨਹੀਂ, ਬਾਬੇ ਨੇ ਬੜਾ ਕੁਝ ਦਿੱਤਾ ਵਾਹਿਗੁਰੂ ਨੇ।
ਸਾਰਾ ਕੁਝ ਕੋਲੋਂ ਖਰਚਾ ਜੀ?
ਹਾਂਜੀ, ਹਾਂਜੀ।
ਪਰਮਾਤਮਾ ਦਾ ਦਿੱਤਾ ਬੜਾ ਕੁਛ ਹੈ ਜੀ, ਕਿਸੇ ਚੀਜ਼ ਦੀ ਲੋੜ ਨਹੀਂ। ਸੇਵਾ ਦੇ ਭੁੱਖੇ ਆ ਜੀ, ਸੇਵਾ ਕਰ ਰਹੇ ਆ, ਸੇਵਾ ਕਰ ਰਹੇ ਹਾਂ ਡਟ ਕੇ।
ਗੁਰੂ ਘਰ ਹੈ ਰਮਦਾਸ?
ਹਾਂਜੀ।
ਇਹਦੀ ਸੇਵਾ ਕਰ ਰਹੇ ਤੁਸੀਂ ਤੇ ਲੋਕਾਂ ਦੇ ਨਾਲ ਜਿਹੜਾ?
ਨਹੀਂ, ਲੋਕਾਂ ਦੀ ਸੇਵਾ ਕਰ ਰਹੇ ਆ ਜੀ, ਲੋਕ ਭਲਾਈ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.